ਜਦ ਵੀ ਬੋਲੇ ਜਨਤਾ ਮੂੰਹ ਨੂੰ ਲਾ ਲੈਂਦੀ ਐ ਤਾਲੇ ਨੀ। ਹਾਂ, ਜਦ ਵੀ ਬੋਲੇ ਜਨਤਾ ਮੂੰਹ ਨੂੰ, ਚਾਲ ਤੇਂਦੂਏ ਵਰਗੀ ਕੁੜਤੇ, ਚਾਲ ਤੇਂਦੂਏ ਵਰਗੀ ਕੁੜਤੇ। ਤੀਹ ਤਰੀਕ ਨੂੰ brota ਗਾਣਾ ਆ ਰਿਹਾ ਜੀ। ਵੈਸੇ ਤਾਂ ਮੈਨੂੰ ਕਹਿਣ ਦੀ ਲੋੜ ਨਹੀਂ, ਜੋ ਸ਼ਖਸੀਅਤ ਦਿਲਾਂ 'ਚ ਵਸਦੀ ਹੈ ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ। brota ਸੁਣ ਕੇ ਦੇਖਿਓ, brota ਬਹੁਤ ਵਧੀਆ ਚੀਜ਼ ਆ। ਆਪਾਂ ਕਹਿੰਦੇ ਨਾ ਬਾਬਾ ਬੋਹੜ, ਯਾਰ ਉਹ ਸਾਡੇ ਪਿੰਡ ਦਾ ਬਾਬਾ ਬੋਹੜ ਹੈ ਤੇ brota ਉਹ ਚੀਜ਼ ਹੈ। ਜਦ ਵੀ ਬੋਲੇ ਜਨਤਾ ਮੂੰਹ ਨੂੰ, ਜਦ ਵੀ ਬੋਲੇ ਜਨਤਾ ਮੂੰਹ ਨੂੰ, ਚਾਲ ਤੇਂਦੂਏ ਵਰਗੀ ਕੁੜਤੇ। ਭੈਣ ਜੀ, ਤੁਸੀਂ ਨੋਟ ਕਰ ਰਹੇ ਹੋ ਕੁਛ? ਕਹਿੰਦੇ ਜਿਹੜਾ ਬੰਦਾ ਨੋਟ ਕਰਦਾ ਉਹ ਮੈਨੂੰ ਦਿਸ ਜਾਂਦਾ ਹੈ। ਇਹਨਾਂ ਤੋਂ ਕੋਈ ਵੀ ਗਲਤੀ ਕਰੇ, ਮੇਰੇ ਕੰਨ ਉਹਦੀ ਫੜ ਲੈਂਦੇ। ਕਿਹਦੀ ਆਵਾਜ਼ ਵੱਧ ਗਈ, ਕਿਹਦੀ ਘਟ ਗਈ, ਮੇਰੇ ਕੰਨ ਉਹਦੀ ਫੜ ਲੈਂਦੇ। ਇਸੇ ਕਰਕੇ ਕਈ ਵਾਰ ਅੱਖਾਂ ਬੰਦ ਰੱਖਣੀਆਂ ਪੈਂਦੀਆਂ, ਪਰ ਕੰਨਾਂ ਨੂੰ ਖੁੱਲੇ ਰੱਖਣਾ ਪੈਂਦਾ। ਜ਼ਰੂਰੀ ਨਹੀਂ ਵੀ ਅੱਖਾਂ ਹੀ ਰਾਜ਼ ਖੋਲ੍ਹਦੀਆਂ, ਕਈ ਵਾਰ ਕੰਨ ਵੀ ਬਹੁਤ ਵੱਡੇ ਵੱਡੇ ਰਾਜ਼ ਖੋਲ ਦਿੰਦੇ ਨੇ। ਬਹੁਤ ਕੁਛ ਇਹਨਾਂ ਕੰਨਾਂ ਰਾਹੀਂ ਹੋ ਕੇ ਇੱਥੇ ਪਿਆ ਹੁੰਦਾ। ਅੱਖਾਂ ਸੁਣਦੀਆਂ ਥੋੜ੍ਹੀਆਂ, ਅੱਖਾਂ ਤਾਂ ਦੇਖਦੀਆਂ ਨੇ। ਕੰਨ ਉਹ ਕੁਛ ਸੁਣ ਕੇ ਇੱਥੇ ਰੱਖ ਲੈਂਦੇ ਨੇ। ਸਕੱਤਰ ਵੀਰ ਜੀ, ਇੱਥੇ ਤੇ ਅਰਥੀ ਤੱਕ। ਮੈਂ ਧਰਮਿੰਦਰ ਦੀ ਇੱਕ ਇੰਟਰਵਿਊ ਲਾਸਟ ਦੀ ਹੈ, ਸੱਚੀ ਮੇਰੇ ਅੱਖਾਂ 'ਚ ਪਾਣੀ ਆ ਗਿਆ ਤੇ ਮੈਂ ਉਸ ਇੰਟਰਵਿਊ ਤੋਂ ਸਿੱਖਿਆ ਲਈ। ਹੁਣੇ ਪਿੱਛੇ ਜੇ ਕਿਤੇ ਕੀਤੀ ਹੋਣੀ ਹੈ, ਸਾਲ ਦੋ ਸਾਲ ਪਹਿਲਾਂ।